ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ। 4 ਵਹਿੜਾਂ ਨੇ ਤੇ 2 ਮੱਝਾਂ ਨੇ, 6 ਨਗ ਆ। ਸਾਰੇ ਦੇ ਸਾਰੇ ਨਗ ਹੀ ਸੂਏ ਸਵਾਏ ਆ। ਮੇਰੀ ਸਪੈਸ਼ਲ ਬੇਨਤੀ ਹੁੰਦੀ ਹੈ, ਜਦੋਂ ਵੀ ਤੁਸੀਂ ਕਿਸੇ ਸੂਏ ਸਵਾਏ ਨਗ ਦੀ ਖਰੀਦ ਕਰਦੇ ਆ ਤਾਂ ਵੀਰੇ ਆਪਦੀ 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਕਰ ਸਕਦੇ ਹੁੰਦੇ ਤਸੱਲੀ ਵਾਸਤੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਮੇਰਾ ਸੁਖਵਿੰਦਰ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
8847555444।
ਠੀਕ ਹੈ ਵੀਰੇ, 6 ਨਗ ਆ ਜੀ ਅੱਜ।
ਅੱਜ ਵੀਰੇ ਆਪਣੇ ਕੋਲ 6 ਨਗ, 6 ਦੇ 6 ਸੂਏ ਹੋਏ ਆ।
ਠੀਕ ਹੈ ਜੀ।
ਹਾਂਜੀ।
ਇੱਕ ਨੰਬਰ ਕਿੱਧਰੋਂ ਸ਼ੁਰੂ ਕਰਗੇ ਜੀ?
ਵੀਰੇ ਜਿੱਧਰੋਂ ਮਰਜ਼ੀ ਕਰ ਲਓ, ਵਾਰੀ ਸਾਰਿਆਂ ਦੀ ਵਾਰੀ ਸਿਰ ਆਈ ਜਾਂਦੀ।
ਸਹੀ ਗੱਲ ਹੈ ਜੀ।
ਹਾਂਜੀ।
ਇਧਰੋਂ ਵੈੜ ਤੋਂ ਸ਼ੁਰੂ ਕਰ ਲੈਣੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਦੂਜਾ ਮੰਨ ਲਓ, ਭਾਵੇਂ ਕੋਈ ਤੀਜਾ ਮੰਨ ਲੇ।
ਆਪਣਾ ਖਰੀਦਿਆ ਮਾਲ।
ਆਪਣਾ ਮਾਲ ਖਰੀਦਿਆ ਹੁੰਦਾ, ਕਿਉਂਕਿ ਬਾਕੀ ਵੀਰੇ ਹਰੇਕ ਬੰਦਾ ਪਰਖ ਵਾਲਾ ਵਾ। ਮੇਰੇ ਆਖਣ ਨੂੰ ਮੈਂ ਭਾਵੇਂ ਨੂੰ ਪਹਿਲਾਂ ਨਾ ਕਹਿ ਦਾਂ ਕਿਵੇਂ ਬਣ ਜੂ, ਨਹੀਂ ਬਣ ਸਕਦਾ।
ਸਹੀ ਗੱਲ ਹੈ ਜੀ। ਜਿਹਨੇ ਲੈਣੇ ਉਹਨੇ ਵੇਖ ਕੇ ਲੈਣੇ।
ਠੀਕ ਹੈ ਨਾ? ਜਿੰਨੇ ਲੈਣੀ ਵੀਰੇ ਉਹਨੇ ਵੇਖ ਕੇ ਲੈਣੀ, ਤਸੱਲੀ ਤੁਸੀਂ ਆਪ ਕਰਨੀ, ਤੁਸੀਂ ਪੈਸੇ ਲਾਉਣੇ ਬਈ। ਠੀਕ ਆ, ਮੇਰੇ ਹੱਥ ਤੇ ਸਾਰਾ ਕੁਝ ਹੀਰਾ ਹੀ ਖੜਾ ਬਈ।
ਸਹੀ ਗੱਲ ਹੈ ਜੀ।
ਹਾਂਜੀ।
ਕਦੋਂ ਸੂਈ ਹੈ ਜੀ ਇਹ?
ਵੀਰੇ ਸੂਈ ਨੂੰ ਮੰਨ ਕੇ ਚੱਲੋ ਹੋ ਹੀ ਗਏ ਹੋਣਗੇ 15 ਦੇ 20 ਦਿਨ ਏਟੇ ਏਟੇ ਬੈਠੇ ਵੀਰੇ।
ਕਿਹੜਾ ਬੱਚਾ ਜੀ ਇਹਦਾ?
ਆਹ ਵੱਛੀ ਵੀਰੇ ਜਿਹੜੀ ਇੱਧਰ ਬੈਠੀ ਹੋਈ।
ਜਿਹੜਾ ਬੈਠਾ ਜੀ?
ਹਾਂਜੀ ਹਾਂਜੀ, ਵੱਛੀ ਮਗਰ ਹੈ ਜੀ।
ਠੀਕ ਹੈ। ਜੇਰ ਜੂਰ ਦੀ ਸਾਫ ਆ ਜੀ?
ਜੇਰ ਜੂਰ ਦੀ ਵੀਰੇ ਜਮਾ ਓਕੇ ਹੈ ਜੀ।
ਠੀਕ ਹੈ। ਕਿੰਨਾ ਦੁੱਧ ਹੈ ਜੀ?
ਦੁੱਧ ਵੀਰੇ 13 ਹੋ ਜੇ 14 ਹੋ ਜੇ ਇੱਥੇ ਹੋਊਗਾ।
ਜੋਕ ਕੇ ਦੇ ਦਾਂਗੇ।
ਆਪਣਾ ਵੀਰੇ ਦੁੱਧ ਹੀ ਜੋਖਣ ਵਾਲਾ ਹੋਊਗਾ। ਅੱਗੇ ਵੀ ਮਾਲ ਆਪਾਂ ਇੰਨਾ ਵੇਚਿਆ, ਅਗਲੇ ਨੂੰ ਚਵਾ ਕੇ ਦਈਦਾ, ਥੱਲੇ ਬਹਿ ਕੇ ਨਹੀਂ ਕੋਈ ਬੰਦਾ ਉੱਠਦਾ, ਲੈ ਵੀ ਇੰਨਾ ਕਹਿਦਾ ਘੱਟ ਨਿਕਲਿਆ, ਬਸ ਗੱਲ ਮੁੱਕ ਗਈ।
ਹੂੰ ਠੀਕ ਆ। ਥਣਾਂ ਦੀ ਗਾਰੰਟੀ ਆ?
ਵੀਰੇ ਘਰੇ ਪਹੁੰਚ ਤੱਕ ਵੀ ਗਾਰੰਟੀ ਆ, ਭਾਵੇਂ ਹਫਤੇ ਨੂੰ ਕਹਿ ਦੇ ਕੋਈ ਥਣ ਘੱਟ ਵੱਧ ਆ, ਆਪਾਂ ਗਾਂ ਵਾਪਸ ਕਰਾਵਾਂਗੇ, ਇੰਨੀ ਗਾਰੰਟੀ।
ਇੰਨੀ ਗਾਰੰਟੀ ਥਣਾਂ ਦੀ। ਦੁੱਧ ਸੇਵਾ ਦਾ।
ਦੁੱਧ ਵੇਖ ਵੀਰੇ, ਜੇ ਮੈਂ ਪਾਵਾਂਗਾ ਨਾ ਮੈਂ ਕੁਛ ਯਾਰ ਤੇ ਕਿਵੇਂ ਚੋਲੂੰਗਾ, ਤੇ ਜੇ ਇਹਦੇ ਮੂਹਰੇ ਲੇਟੀ ਪਾ ਕੁਛ ਪਾ, ਦੁੱਧ ਮੇਰੇ ਤੋਂ ਭਾਵੇਂ 20 ਕਿਲੋ ਚੋ ਲਵੇ।
ਕਿਵੇਂ ਚੋਲੂੰਗਾ? ਸਹੀ ਗੱਲ। ਸਹੀ ਗੱਲ ਹੈ ਜੀ।
ਸਹੀ ਹੈ ਨਾ?
ਤੋਰ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕੱਦ ਕਾਠ ਵੀਰੇ ਵੱਡਾ ਹੀ ਆ ਜਾਂਦਾ। 13 ਕਿਲੋ ਨੈਟ ਦੁੱਧ ਤਿਆਰ ਆ ਤੇ ਬੱਚਾ ਇਹਦੇ ਮਗਰ ਆ ਜਾਂਦਾ ਜੀ ਵੱਛੀ। ਸੋਹਣਾ ਮੁੱਠੀ ਵਾਲਾ ਥਣ ਆ। ਥਣਾਂ ਦੀ ਤਾਂ ਬਾਈ ਕਹਿੰਦਾ ਇੰਨੀ ਗਾਰੰਟੀ ਹੈ, ਜੇ ਅਗਲੇ ਦੇ ਘਰੇ ਜਾ ਕੇ ਵੀ ਨੁਕਸ ਨਿਕਲ ਜੇ ਤਾਂ ਵੀ ਆਪਾਂ ਜ਼ਿੰਮੇਵਾਰ ਬੈਠੇ ਆ ਜੀ। ਦੁੱਧ ਤੁਹਾਡੀ ਸੇਵਾ ਸੰਭਾਲ ਦਾ, ਜਿਹੜਾ ਬਾਈ ਦੇ ਘਰੇ ਆ ਉਹ ਆਪਦਾ ਜੋਖ ਕੇ ਲੈ ਜਾਓ, 2 ਟਾਈਮ, 4 ਟਾਈਮ, 6 ਟਾਈਮ ਤਸੱਲੀ ਕਰਕੇ ਲੈ ਜਾਓ।
ਬਰਾੜ ਫੁੱਲ ਵੱਡੀ ਵੈੜ ਆ, ਕੋਈ ਨਿੱਕੀ ਹੰਬੀ ਜਿਹੀ ਨੀ ਗੀ।
ਹਾਂ, ਹੰਬੀ ਨੀ ਗੀ, ਇਹ ਤਾਂ ਗੱਲ ਹੈਗੀ ਆ ਵੀਰੇ। ਚੰਗੀ ਚੀਜ਼ ਆ। ਬਾਕੀ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਫੂਟ ਛਾਂ ਕੇ ਤੇ ਭੂਰਾ ਵੀ ਨਹੀਂ। ਮੁੱਲ ਕਰਨੇ ਵੀਰੇ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ ਜੀ।
ਬਰਾੜ ਮੁੱਲ 55 ਕਰਤਾ, 55 ਦੀ ਵੀ ਵਿਕ ਜਾਣੀ ਆ। ਆਪਾਂ ਸਿਰਫ ਲੈਣਾ ਨਫਾ ਹੀ ਲੈਣਾ, ਠੀਕ ਆ।
ਨਫਾ ਹੀ ਲੈਣਾ ਜੀ।
ਆਪਾਂ ਇੱਕ ਨਾਲ ਨਹੀਂ ਕੁਝ ਬਣ ਜਾਣਾ ਆਪਣਾ, ਠੀਕ ਆ।
ਇੱਕ ਜੋ ਆਪਾਂ 15 ਲੈ ਲਾਂਗੇ, 10 ਲੈ ਲਾਂਗੇ, ਗਾਂ ਵੀ ਵੇਚਣਾ।
ਵੱਡੇ ਵੀਰੇ 45 ਦੀ ਕਹਾਂ, 45 ਦੀ ਵਿਕ ਜੂ, 42,000 ਰੁਪਏ ਦੇ ਦੇਣੀ, ਬਸ ਦੀਵਾਲੀ ਆਫਰ ਹੀ ਆ, ਬਸ ਗੱਲ ਮੁੱਕ।
ਦੀਵਾਲੀ ਆਫਰ ਹੀ ਆ। ਚੱਕ ਲਓ ਚੱਕ ਲਓ, ਨਾਲ ਬੱਚਾ ਵੀ ਵੱਛੀ ਮਿਲਣੀ ਆ।
ਨਾਲ ਵੱਛੀ ਆ ਵੀਰੇ, ਲੇਵਾ ਵੇ ਕਿੱਡਾ ਇਹ ਮਗਰੋਂ ਐ ਲੱਗਦਾ ਮੂਹਰੇ ਧੱਕ ਥੋੜੀ ਜਿਹੀ ਗਾਂਹ ਨੂੰ ਆ। ਬਾਕੀ ਉਹ ਵੇਖ ਵੱਡੇ ਵੀਰੇ ਹੱਡੇ।
ਠੀਕ ਆ ਜੀ।
ਵੇਖ ਥਣ।
42,000 ਚ ਤੋਕੜ ਵੈੜ ਹੁੰਦੀ ਆ ਅੱਜ ਕੱਲ ਜਮਾ।
ਵੱਡੇ ਵੀਰੇ ਵੇ ਪੂਰੀ ਚੰਗੀ ਆ। ਜੇ ਕੋਈ ਇਹੋ ਜਿਹੀ ਵੈੜ ਦੇ ਗਿਆ, ਆਪਾਂ ਤਾਂ ਵੀ ਜ਼ਿੰਮੇਵਾਰ ਫਿਰਦੇ ਆ।
ਠੀਕ ਆ, ਆਹ ਰੇਟ ਮਿਲ ਗਿਆ।
ਆਹ ਰੇਟ, ਆਪਣੇ ਰੇਟ ਨਾਲ ਕੋਈ ਵੈੜ ਦੇ ਨਹੀਂ ਸਕਦਾ, ਭਾਵੇਂ ਸਾਰੀ YouTube ਦੇਖ ਲੈ ਵੀਰੇ ਸਾਰੀ।
ਠੀਕ ਆ, ਭਲਾ ਘੰਟਾ ਲਾ ਲਵੇ ਵੇਖਣ ਤੇ।
ਭਾਵੇਂ ਬਾਈ 3 ਦਿਨ ਲਾ ਕੇ ਫੋਨ ਲਾ ਦੇ, ਬਾਅਦ ਚ ਸਾਈ ਪਹਿਲਾਂ ਪਾ ਲਵੇ, ਪਰ ਲੱਭ ਲਵੇ, ਇੰਨੇ ਮੁੱਲ ਚ ਗਾਂ ਮਿਲਦੀ ਆ, ਤਾਂ ਆਪਾਂ ਜ਼ਿੰਮੇਵਾਰ ਆ।
ਠੀਕ ਆ ਜੀ।
ਹਾਂਜੀ।
2 ਨੰਬਰ ਨਗ ਸੂਆ
ਵੀਰੇ ਦੂਜਾ ਸੂਆ ਸੂਈ ਹੋਈ ਆ, ਵੱਛੀ ਮਗਰ ਆ। ਠੀਕ ਆ।
ਬੱਚੀ ਕਿਹੜੀ ਆ ਜੀ?
ਵੱਛੀ ਆ ਲਾਲ ਵੀਰੇ ਇਹਦੇ ਮਗਰ।
ਜਰਸੀ ਜੀ?
ਜਰਸੀ ਵੀਰੇ।
ਠੀਕ ਆ।
ਹਾਂਜੀ।
ਕਦੋਂ ਸੂਈ ਆ ਜੀ ਇਹ?
ਸੂਈ ਨੂੰ ਵੀਰੇ ਮੰਨ ਕੇ ਚਲੋ ਵੱਛੀ ਸਾਹਮਣੇ, ਵੈਸੇ ਤਾਂ ਹਫਤਾ 10 ਕੁ ਦਿਨ ਦੇ ਕਰੀਬ ਹੋਈ ਚੱਲਿਆ ਵਾ।
ਜਿੰਨੇ ਸਮੇਂ ਦੀ ਮਰਜ਼ੀ ਮੰਨ ਲੈ।
ਬਾਕੀ ਵੀਰੇ ਮਰਜ਼ੀ ਆ, ਆਪਣੇ ਕੋਲ ਸੂੰਦੀ ਦੀ ਵੀਡੀਓ ਹੈਗੀ ਆ। ਠੀਕ ਆ, ਜੇਰ ਪੈਂਦੇ ਸਭ ਕੋਲ ਵੀਡੀਓ ਆਪਣੇ ਕੋਲ ਆ, ਸਬੂਤ ਇਹਦੇ ਹੈਗੇ ਆ।
ਕਿੰਨਾ ਦੁੱਧ ਜੀ?
ਦੁੱਧ ਵੀਰੇ ਇਸ ਟਾਈਮ 14 ਕਿਲੋ ਹੋਊਗਾ।
ਜੋਖ ਦਾਂਗੇ?
ਵੀਰੇ ਐ ਕੰਡਾ ਆਪਦਾ ਲੈ ਕੇ ਆਵੇ, ਬਾਲਟੀ ਖਾਲੀ ਕਰਕੇ ਜੋਖ ਲੈ ਪਹਿਲਾਂ, ਜਿਵੇਂ ਮਰਜ਼ੀ ਕਰ ਲੈ। ਸਾਡੇ ਕੰਡਿਆਂ ਤੋਂ ਵਿਸ਼ਵਾਸ ਵੀ ਨਾ ਕਰੇ, ਕੋਈ ਸਿਖਾਇਆ ਹੋ ਸਕਦਾ ਬਈ।
ਕਿੰਨਾ ਦੁੱਧ ਦੱਸਿਆ ਸੀਗਾ?
14 ਕਿਲੋ ਬਈ।
14 ਕਿਲੋ।
ਹਾਂਜੀ।
14 ਕਿਲੋ ਦੁੱਧ ਦੀ ਚਵਾਈ, ਰੰਗ ਪ੍ਰਿੰਟ ਦੀ ਚੰਗੀ ਆ, ਹਨਾ ਬਾਈ?
ਵੱਡੇ ਵੀਰੇ ਜਿੱਡੀ ਵਹਿੜ ਆ ਨਾ, ਜੇ ਕਿਤੇ ਮਾੜੀ ਜਿਹੀ ਹੋਰ ਸਾਂਭੀ ਹੁੰਦੀ ਕਿਸੇ ਨੇ।
ਹਾਂ, ਸਾਂਭੀ ਹੁੰਦੀ ਨਾ, ਵਜਨ ਬਣਿਆ ਹੁੰਦਾ ਤੇ ਗੱਲਬਾਤ ਹੀ ਹੋਰ ਹੋਣੀ ਸੀਗੀ ਇਹਦੀ।
ਪਹਿਲੀ ਗੱਲ ਵੀਰੇ ਜਿੱਡੀ ਵਹਿੜ ਆ ਨਾ, ਜਿੰਨਾ ਇਹਨੂੰ ਅੰਗ ਚੰਗਾ ਲੱਗਾ, ਘਰ ਘਰ ਨਹੀਂ ਖੜੀਆਂ ਬਈ।
ਸਹੀ ਗੱਲ ਆ ਜੀ। ਕੱਲੀ ਸਾਂਭ ਵਾਲੇ ਪੱਖ ਤੋਂ ਮਾਰ ਖਾ ਗਈ
ਬੂਥੀ ਵੇਖ ਵੀਰੇ, ਪ੍ਰਿੰਟ ਵੇਖ, ਕਿਸੇ ਪਾਸਿਓਂ ਖੁੰਝੀ ਨਹੀਂ, ਉਂਗਲ ਨਹੀਂ ਧਰਾਉਂਦੀ। ਬਸ ਕੱਲਾ ਇਹੀ ਫੋਨ ਲਾ ਕਹਿ ਸਕਦਾ ਅਗਲਾ ਵੀ ਲਿੱਸੀ ਆ ਥੋੜੀ
ਹਾਂ, ਲਿੱਸੀ ਇਹ ਹੈਗੀ ਆ, ਇਹ ਪਹਿਲਾਂ ਹੀ ਉਹ ਸਾਹਮਣੇ ਆ, ਲਿੱਸੀ ਜ਼ਰੂਰ ਆ।
ਉਹ ਸਾਹਮਣੇ ਆ ਬਈ ਆਪਣੇ।
ਭਰੀ ਹੁੰਦੀ ਤਾਂ ਗੱਲਬਾਤ ਹੋਣੀ ਸੀ ਤੇ ਮੁੱਲ ਵੀ 1.5 ਲੱਖ ਹੋਣਾ ਸੀਗਾ ਫਿਰ।
ਵੱਡੇ ਵੀਰੇ ਮੁੱਲ ਤਾਂ ਵੇਖ ਜੀ, ਜਿੰਨਾ ਉਹ ਕਹਿੰਦਾ ਗੁੜ ਪਾਇਆ ਤਾਂ ਓਨਾ ਕੁ ਮਿੱਠਾ ਹੋਣਾ।
ਓਨਾ ਕੁ ਮਿੱਠਾ ਹੋਣਾ।
ਹਨਾ?
ਅੱਜ ਕਿੰਨੇ ਦੀ ਦੇ ਦਾਂਗੇ?
ਯਾਰ ਦੇਣ ਨੂੰ ਵੱਡੇ ਵੀਰੇ 50,000 ਦੀ ਵੀ ਆ। 60 ਹੀ ਮੰਗ ਲੈ, 60 ਦੀ ਵਿਕ ਜਾਣੀ ਆ। ਪਰ ਆਪਾਂ 45,000 ਦੀ ਦੇਣੀ ਆ।
ਜੋੜਾ ਲੈ ਜੇ।
ਮਾਣ ਤਾਨ ਵੱਧ ਕਰਾਂਗੇ, ਕਿਉਂ ਕਿਰਾਇਆ ਤਾਂ ਆਪਾਂ ਚਲੋ ਨਹੀਂ ਫ੍ਰੀ ਕਰਨਾ ਬਈ, ਕਿਉਂਕਿ ਆਪਾਂ ਨਫਾ ਹੀ ਓਨਾ ਕੁ ਰੱਖਿਆ।
ਠੀਕ ਆ, ਮਾਣ ਤਾਨ ਹੀ ਕਰਾ ਲਿਓ। ਕਿਰਾਇਆ ਤੁਸੀਂ ਆਪ
ਕਿਰਾਇਆ ਤੁਸੀਂ ਆਪ ਲਾ ਲਿਓ। 15-20 ਕਿਲੋਮੀਟਰ ਹਿਸਾਬ ਨਾਲ ਗੱਡੀ ਜ਼ਰੂਰ ਭੇਜ ਦਾਂਗੇ ਬਾਈ।
ਠੀਕ ਆ ਜੀ।
ਹਾਂਜੀ।
ਠੀਕ ਆ ਵੀਰੇ। ਤੇ ਨਗ ਨੰਬਰ ਆ ਗਿਆ ਵੀਰੇ ਆਪਣਾ 3।
3 ਵੀਰੇ ਨਗ ਨੰਬਰ ਆ, ਪਹਿਲਾ ਸੂਆ ਵੀਰੇ, ਲੂਣ ਵੱਛੀ ਆ, ਮਗਰ ਵੱਛਾ। ਭਾਵੇਂ ਕੋਈ ਇਹਨੂੰ 10 ਦਿਨਾਂ ਦੀ ਮੰਨ ਲੈ, ਭਾਵੇਂ ਕੋਈ ਮਹੀਨੇ ਦੀ ਮੰਨ ਲੈ। ਠੀਕ ਆ ਵੀਰੇ। ਤੇ ਦੁੱਧ 10 ਕਿਲੋ ਆ ਬਈ ਪੂਰਾ।
ਜੇਰ ਦੀ ਕੰਪਲੀਟ ਹੈ ਜੀ?
ਵੀਰੇ ਸਭ ਕੋਈ ਘਰੇ ਇਹੋ ਜਿਹੀ ਥਣਾਂ ਚ ਨੁਕਸ ਨਿਕਲ ਜੇ ਘਰੇ ਜਾ ਕੇ ਵੀ।
ਠੀਕ ਆ।
ਕਿਸੇ ਵੀ ਪਸ਼ੂ ਦੇ ਮੱਝਾਂ ਤੋਂ ਲੈ ਕੇ ਗਾਵਾਂ ਤੱਕ ਆਪਾਂ ਜ਼ਿੰਮੇਵਾਰ ਹੋਵਾਂਗੇ।
ਠੀਕ ਆ, ਹਾਈਟ ਇਹਦੀ ਨਾਰਮਲ ਹੀ ਆ ਜਾਂਦੀ ਆ, ਹਨਾ?
ਨਾ ਵੱਡੀ ਵੀਰੇ, ਨਾ ਛੋਟੀ, ਬਾਹਲੀ ਮਰੀ ਵੀ ਨਹੀਂ ਪਈਗੀ।
ਨਾਰਮਲ ਜਿਹੀ ਹਾਈਟ ਆ।
ਹੈ ਬਈ ਇਹ ਗੋਲ ਜਮਾ।
ਚਮਕ ਚੁਮਕ ਚੰਗੀ ਆ, ਹਨਾ ਇਹਦੀ?
ਪੂਰੀ ਚਮਕ ਚੰਗੀ ਆ ਬਈ।
ਠੀਕ ਆ ਵੀਰੇ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ।
ਥਣ ਸਪੈਸ਼ਲ ਲੱਗਾ।
ਟੌਪ ਦਾ ਥਣ ਲੱਗਿਆ।
ਥਣ ਨਹੀਂ ਕੋ।
ਰੰਗ ਬੱਚਾ ਮਗਰ ਮੇਲ ਆ ਗਿਆ ਜੀ ਇਹਦੇ?
ਹਾਂਜੀ ਹਾਂਜੀ, ਮੇਲ ਵੀਰੇ।
ਠੀਕ ਆ ਜੀ, ਬੱਚਾ ਕਿਹੜਾ ਬੱਚਾ ਜੀ ਇਹਦਾ?
ਆਹ ਵਾਲਾ ਵੀਰੇ ਬੈਠਾ ਜਿਹੜਾ ਬੁੱਕਲ
ਜਿਹੜਾ ਬੈਠਾ ਜੀ। ਠੀਕ ਆ ਵੀਰੇ।
ਬਾਕੀ ਜਿੰਨਾ ਦੁੱਧ ਦੱਸਿਆ ਆਪਣੇ ਘਰੇ ਚੋ ਕੇ ਲੈ ਜੇ।
ਵੱਡੇ ਵੀਰੇ, ਜਿੰਨਾ ਟਾਈਮ ਉਹਦੀ ਤਸੱਲੀ ਨਹੀਂ ਹੁੰਦੀ, ਓਨਾ ਟਾਈਮ ਆਪਣੇ ਘਰੇ ਤੁਰਿਆ ਆਵੇ ਬਈ ਚੋਣ ਵਾਸਤੇ।
ਠੀਕ ਆ।
ਆਪਣੇ ਘਰੇ ਘਟ ਗਿਆ ਤਾਂ ਆਪਾਂ ਜ਼ਿੰਮੇਵਾਰ ਆ।
ਠੀਕ ਆ ਜੀ।
ਠੀਕ ਆ, ਬਾਕੀ ਅਗਲੇ ਦੇ ਪਾਏ ਦਾ ਵੀਰੇ, ਠੀਕ ਆ, ਜਿੰਨਾ ਕੁ ਆਪਾਂ ਪਾਈ ਜਾਵਾਂਗੇ ਓਨਾ ਕੁ ਲਈ ਜਾਵਾਂਗੇ। ਇਹ ਤਾਂ ਮਸ਼ੀਨਾਂ ਹੀ ਆ ਬਈ।
ਇਹ ਮਸ਼ੀਨਾਂ ਹੀ ਆ। ਛੋਟਾ ਠੀਕ, ਛੋਟਾ ਜਿਹਾ ਭਾਅ ਇਹਦਾ?
ਠੰਡੀ ਸੀਲ ਦੀ ਪੂਰੀ ਗਰੰਟੀ ਆਪਣੀ। ਮੰਗਣ ਨੂੰ ਬਰਾੜੇ ਦਾ 40 ਮੰਗ ਲਈਏ, 32,000 ਦੀ ਦੇਣੀ ਹੈ।
32,000 ਦੀ ਹੈ। ਹੋ ਜੂ ਮਾੜਾ ਮੋਟਾ?
ਮਾਣ ਤਾਣ ਜ਼ਰੂਰ ਕਰਾਂਗੇ, ਸਹੁੰ ਨਹੀਂ ਪਾਉਂਦੇ।
ਠੀਕ ਆ ਜੀ।
ਹਾਂਜੀ।
ਤੇ ਨਗ ਨੰਬਰ ਆ ਗਿਆ 4 ਜੀ।
ਵੀਰੇ 4 ਨੰਬਰ ਆ, ਪਲੂਣ ਵੱਛੀ ਆ। ਤੇ ਦੁੱਧ 14-15 ਕਿਲੋ ਹੋ ਗਏ ਥੱਲੇ।
ਇਹਦੇ ਥੱਲੇ?
ਇਹਦੇ ਥੱਲੇ ਜੀ।
ਠੀਕ ਆ, ਬੱਚਾ ਕੀ ਆ ਜੀ?
ਮਗਰ ਬੱਚਾ ਵੀਰੇ ਇਹਦੇ।
ਬੱਚਾ ਜਿਹੜਾ ਇੱਕ ਨੰਬਰ ਠੀਕ ਆ ਜੀ।
ਹਾਂਜੀ, ਆਹ ਖੜਾ ਜਿਹੜਾ, ਹਾਂਜੀ।
ਬੱਚਾ ਮਗਰ 13-14 ਕਿਲੋ ਜੋਖ ਕੇ ਲੈ ਜੇ।
ਆਪਾਂ ਵੀਰੇ ਕਹਿਣੇ ਜੋਖਣ ਵਾਲਾ। ਉਹ ਵਿਖਾਵੇ ਤੋਂ ਕੀ ਲੈਣਾ ਦੇਣਾ ਆਪਾਂ।
ਠੀਕ ਆ ਵੀਰੇ। ਬਾਕੀ ਥਣਾਂ ਥੁਣਾ ਦੀ ਡਨ ਆ ਜੀ।
ਮੈਂ ਕਿਹਾ ਵੱਡੇ ਬਾਈ, ਘਰੇ ਜਾ ਕੇ ਵੀ ਆਪਾਂ ਉਲਾਂਭੇ ਦੇ ਹੱਕਦਾਰ ਆ। ਕੋਈ ਕਹਿ ਦੇ ਆਪਾਂ ਨੂੰ ਕਿ ਥਣਾਂ 'ਚ ਆਹ ਨੁਕਸ ਨਿਕਲ ਗਿਆ ਤਾਂ ਆਪਾਂ ਜ਼ਿੰਮੇਵਾਰ ਆ।
ਆ ਪੱਕੇ ਥਣ ਨਾਲ ਹੋਇਆ ਵਾ?
ਹਾਂਜੀ ਵੀਰੇ, ਪੱਕੇ ਨਾਲ ਹੀ।
ਠੀਕ ਆ ਜੀ। ਬਾਕੀ ਥਣਾਂ ਥੁਣਾ ਦੀ ਡਨ ਆ, 13 ਤੋਂ 14 ਕਿਲੋ ਜੋਖ ਕੇ ਲੈ ਜੇ। ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਫੋੜ ਛਾਂਗੇ ਦੇ ਭੋਰਾ ਵੀ ਨੀ ਜੀ। ਬਾਕੀ ਠੰਡੀ ਮਿੱਠੀ ਪੂਰੀ ਆ, ਹਨਾ?
ਪੂਰੀ ਵੀਰੇ, ਪੂਰੇ। ਘਰੇ ਜਾ ਕੇ ਯਾਰ ਕੋਈ ਵੀ ਪਸ਼ੂ ਮੱਝ ਤੋਂ ਲੈ ਕੇ ਗਾਵਾਂ ਤੱਕ ਲੱਤ ਚੱਕ ਕੇ ਬਾਲਟੀ 'ਚ ਰੱਖ ਤੇ ਆਪਾਂ ਨੂੰ ਵੀਡੀਓ ਬਣਾ ਕੇ ਭੇਜ ਦੇਵੇ।
ਇੱਥੇ ਰੱਖ ਇੰਨੀ।
ਆਪਾਂ ਪਸ਼ੂ ਨਹੀਂ ਗਰਮ ਲੈਂਦੇ, ਸਿੱਧੀਆਂ ਗੱਲਾਂ ਵੀਰੇ। ਆਪਣੇ ਵੇਖ ਘਰਦਿਆਂ ਨੇ ਬਾਪੂ ਨੇ
ਲਾਂਭੇ ਜੇ ਲਈ ਜਾ ਕੇ ਉਹਦਾ ਫਾਇਦਾ ਨਹੀਂ ਕੋਈ।
ਜਿੰਨੇ ਲੈਣਾ ਦੁੱਧ ਪੀਣ ਨੂੰ ਲੈਣਾ। ਤੇ ਜੇ ਬਾਲਟੀ ਲੱਤਾਂ ਹੀ ਖਾਣੀਆਂ ਫਿਰ ਦੇਸੀ ਗਾਵਾਂ ਵਾਰਾ ਹੀ ਫੜ ਲਓ ਬਈ। ਲੱਤਾਂ ਹੀ ਖਾਣੀਆਂ।
ਫਿਰ ਡੇਅਰੀ ਤੋਂ ਲਿਆਓ ਲੱਤਾਂ।
ਬਸ ਚੁੱਪ ਕਰਕੇ ਪੈਸੇ ਵੀ ਲਾਉਣੇ ਆ ਤੇ ਲੱਤਾਂ ਵੀ, ਕਲੇਸ਼ ਵੀ ਘਰੇ ਲੈ ਕੇ ਆਉਣਾ, ਉਹਦਾ ਕੀ ਫਾਇਦਾ?
ਪੈਸੇ ਦੇ ਕੇ ਲੱਤਾਂ ਮਰਾਉਣੀਆਂ।
ਹਾਂ।
ਇੱਕ ਤਾਂ ਫ੍ਰੀ ਹੈ, ਪੈਸੇ ਦੇ ਕੇ।
ਯਾਰ ਦੇਖ ਬਈ, ਇੱਕ ਪੈਸਾ ਲਾਉਣਾ ਕਿ ਘਰੇ ਕਲੇਸ਼ ਲੈ ਕੇ ਜਾਣਾ। ਦੋ ਟਾਈਮ ਦਾ ਕਲੇਸ਼ ਆ ਬਈ।
ਸਹੀ ਗੱਲ ਆ।
ਹੁਣ ਆਪਾਂ ਹੀ ਲਿਆਵਾਂਗੇ, ਆਪਾਂ ਨੂੰ ਕੋਈ ਉਹੋ ਹੀ ਦੇ ਦੇ ਗਾਂ ਕੋਈ, ਆਪਾਂ ਵੀ ਗਾਲਾਂ ਹੀ ਕੱਢਾਂਗੇ।
4 ਨੰਬਰ ਦੀ ਡਿਮਾਂਡ?
ਡਿਮਾਂਡ ਵੀਰੇ 40,000 ਦੀ ਹੈ।
ਹੋ ਜੂ ਮਾੜਾ ਮੋਟਾ?
ਮਾਣ ਤਾਣ ਹਰੇਕ ਚ ਕਰਾਂਗੇ ਆਪਾਂ।
ਠੀਕ ਹੈ ਵੀਰੇ। ਤੇ ਮੱਝਾਂ ਵੀ ਫਿਰ ਹੁਣ ਲਿਆਉਣ ਲੱਗ ਗਿਆ ਨਾਲ, ਹੈ?
ਵੀਰੇ ਡਿਮਾਂਡ ਹੀ ਬਾਹਲੀ ਯਾਰ, ਹਰੇਕ ਬੰਦਾ ਕਹਿੰਦਾ, ਹਰੇਕ ਕਹਿੰਦਾ
ਹਨਾ? ਮੱਝ ਜਿਹੜੀ ਹੈਗੀ ਆ ਨਾਰਮਲ ਜੇ ਰੇਂਜ ਦੀ ਬਾਹਲੀ ਡਿਮਾਂਡ ਆ, ਹਨਾ ਬਾਈ?
ਵੱਡੇ ਵੀਰੇ, ਡਿਮਾਂਡ ਹਰੇਕ ਚੀਜ਼, ਚੰਗੀ ਚੀਜ਼ ਦਾ ਚੰਗਾ ਮੁੱਲ ਦੇਣਾ ਪੈਣਾ ਆਪਾਂ ਨੂੰ। ਤੇ ਕਿਸੇ ਨੂੰ ਇਹ ਨਹੀਂਗਾ ਕਿ ਆਪਾਂ ਕਹਿ ਦਾਂਗੇ ਗਧਾ ਘੋੜਾ ਇੱਕੋ ਰੇਟ ਤਾਂ ਹੁੰਦਾ ਹੀ ਨਹੀਂ।
ਇੱਕੋ ਰੇਟ ਨਹੀਂ ਹੁੰਦਾ, ਸਹੀ।
ਚੰਗੀ ਚੀਜ਼ ਦਾ ਚੰਗਾ ਮੁੱਲ ਹੀ ਆ।
ਇਧਰੋਂ ਖੁੱਲੇ ਸਿੰਗਾਂ ਵਾਲੀ ਤੋਂ ਸ਼ੁਰੂ ਕਰ, ਸੂਆ ਕਿੰਨਵਾਂ ਜੀ?
ਕੱਲਾ ਜੇ ਕੱਲਾ ਕਹਿਣਾ ਵਾ ਤਾਂ ਸਿੰਗ ਖੁੱਲਾ ਹੀ ਕਹਿਣਾ ਆਪਾਂ।
ਜਿਹੜਾ ਹੈਗਾ ਤਾਂ ਐਵੇਂ ਆਪਾਂ ਲੁਕੋਈ ਜੇ ਜਾ ਕੇ ਉਹਦਾ ਫਾਇਦਾ ਨਹੀਂ ਕੋਈ।
ਜਿਹੜਾ ਹੈਗਾ। ਐਦੂੰ ਬਗੈਰ ਕੋਈ ਇੱਕ ਪੈਸੇ ਦਾ ਨੁਕਸ ਕੱਢ ਦੇ, ਜੋ ਡੰਨ ਲਾਊ ਆਪਾਂ ਭੁਗਤਾਂਗੇ।
ਸਹੀ ਗੱਲ ਆ। ਆਪਾਂ ਐਵੇਂ ਲੁਕੋਈ ਜੇ ਚੱਲ ਗਏ ਉਹਦਾ ਫਾਇਦਾ ਨਹੀਂ ਕੋਈ।
ਵੱਡੇ ਵੀਰੇ ਸਿੰਗ ਖੁੱਲੇ, ਦੁੱਧ ਚੋਣਾ ਥਣਾਂ ਚੋਂ ਆਪਾਂ।
ਹਾਂ, ਸਿੰਗਾਂ ਹਾਂ।
ਠੀਕ ਆ, ਸਿੰਗਾਂ ਹੀ ਥੋੜਾ ਚੋਣਾ। ਠੀਕ ਆ ਵੀਰੇ, ਭਾਵੇਂ ਇਹਨੂੰ ਕਹਿ ਦੇ ਕਿ ਦੂਜੇ ਸੂਏ, ਮਾਲਕਾਂ ਨੇ ਦੂਜੇ ਹੀ ਕਿਹਾ ਬਈ, ਆਪਾਂ ਤੀਜੇ ਮੰਨਦੇ ਆ। ਦੁੱਧ 12 ਕਿਲੋ ਆਪਾਂ ਕੰਡਾ ਬਾਲਟੀ ਆਪਦਾ ਲੈ ਕੇ ਆਵੇ।
ਜੋਖ ਦਾਂਗੇ।
ਆਪਣਾ ਉਹ ਵੀ ਨਹੀਂਗਾ।
ਆਪਾਂ ਨਹੀਂ ਦਿੰਦੇ ਕੰਡਾ।
ਚਵਾ ਕੇ ਦਊਂਗਾ ਦੋ ਟਾਈਮ, ਭਾਵੇਂ ਕੋਈ ਤਿੰਨ ਟਾਈਮ, ਜਿੰਨਾ ਟਾਈਮ ਅਗਲੇ ਤਸੱਲੀ ਨਹੀਂ ਹੁੰਦੀ ਯਾਰ।
ਠੀਕ ਆ।
ਤੁਰਿਆ ਹੋਵੇ ਬਸ।
ਠੀਕ ਆ ਜੀ।
ਠੀਕ ਆ।
12 ਕਿਲੋ। ਬੱਚਾ ਕੀ ਇਹਦੇ
ਮਗਰ? ਕੱਟਾ ਵੀਰੇ ਆਹ ਵਾਲਾ ਤੇ ਸੂਈ ਆਹ ਵਾਲਾ, ਇੱਧਰਲਾ ਵੀਰੇ ਆਹ ਵਾਲਾ।
ਚੱਲ।
ਆ ਬੱਲਾ ਜਿਹੜਾ ਵਾ।
ਠੀਕ ਆ ਜੀ।
ਹਾਂਜੀ।
ਠੀਕ ਆ।
ਸੂਈ ਜਿੰਨੇ ਸਮੇਂ ਦੀ ਮਰਜ਼ੀ ਮੰਨ ਲੈ।
ਵੀਰੇ, ਸੂਈ ਤਾਂ ਸਾਹਮਣੇ ਦਿਸੀ ਜਾਂਦੀ ਆ, ਹਫ਼ਤਾ ਤਾਂ 10 ਦਿਨ ਦਾ ਸੂਆ ਹਰ।
ਠੀਕ ਆ। ਹਜੇ 12 ਕਿਲੋ ਜੋ ਕਿ ਨਿੱਗਰ ਨੁੱਗਰ ਵੀਰੇ ਪੂਰੀ ਆ ਵਜਨ ਸੰਭੀ ਪਲੀ ਆ, ਕੋਈ ਆਏ ਨਹੀਂ ਬਈ ਸੇਵਾ ਹੈ ਨਹੀਂ ਸੀ ਮਾਲਕਾਂ ਦੀ।
ਵੀਰੇ, ਫੁੱਲ ਵਜਨ ਆ।
ਪਿੱਠ ਪੂਰਾ 2.5-3 ਫੁੱਟ ਵਾਂਗੂ ਚੌੜਾ ਹਨਾ ਬਾਈ?
ਬਾਈ ਦੇਖ, ਜੇ ਮਾੜਾ ਸਿੰਗ ਕੁੰਡਾ ਹੋਵੇ ਨਾ, ਹਰਿਆਣੇ ਦੀ ਕਹਿ ਦੂੰ।
ਹਾਂ, ਨਾ ਹਰਿਆਣੇ ਦੀ, ਮੇਰੇ ਵਰਗੇ ਨੂੰ ਭਲਾ ਹਰਿਆਣੇ ਦਾ ਰਾਹ ਨਾ ਪਤਾ
ਹਰੇਕ ਬੰਦਾ ਹੀ, ਠੀਕ ਆ। ਰਾਹ ਨਾ ਪਤਾ ਹੋਵੇ, ਕੈਂਥਲ ਜਾ ਕੇ ਅਗਲਾ ਰਾਹ ਭੁੱਲ ਜੇ ਵੀ ਕਿੱਧਰ ਨੂੰ ਲੰਘਾਂ ਮੈਂ ਹੁਣ।
ਫਿਰ ਮੈਪ ਲਾਉਂਦਾ ਵੀਰੇ।
ਉਹ ਗੱਲਾਂ ਨਹੀਂ ਵੀਰੇ, ਠੀਕ ਆ। ਮੱਝ ਜਿੰਨੀ ਵੀ ਆ ਨਾ, ਚੰਗੀ ਤੋਂ ਚੰਗੀ ਪਈ ਹੈ ਬਾਈ। ਕਿਸੇ ਪਾਸੋਂ ਕੋਈ ਲੇਵੇ ਚ, ਕਿਸੇ ਥਣ ਚ ਨੁਕਸ ਕੱਢ ਦੇ। ਇੱਕ ਹਫ਼ਤੇ ਦਾ ਟਾਈਮ ਆ ਬਈ ਅਗਲੇ ਤੱਕ, ਜੇ ਕੋਈ ਸਾਰੀ ਮੱਝ ਚੋਂ ਨੁਕਸ ਕੱਢ ਕੇ ਫੜਾ ਦੇ ਆਪਾਂ ਨੂੰ।
ਅੱਛਾ।
ਹੋਰ ਦੱਸ।
Open challenge.
ਉਹ ਯਾਰ ਵੱਡੇ ਵੀਰੇ, ਆਪਾਂ ਪੈਸੇ ਲਾ ਕੇ ਲਿਆਂਦੇ ਪਹਿਲਾਂ, ਗਿਣ ਕੇ ਉਹਨੂੰ ਦਿੱਤੇ ਆ 500 ਰੁਪਿਆ ਨਾ, ਐ ਚਲਾ ਕੇ ਮਾਰਦਾ ਅਗਲਾ ਕੱਢ ਕੇ ਦਾਗ ਲੱਗਾ ਹੋਵੇ ਤਾਂ। ਤੇ ਆਪਾਂ ਮੱਝ ਕਿਵੇਂ ਉਹੋ ਜਿਹੀ ਲੈ ਲਾਂਗੇ ਬਈ?
ਡਿਮਾਂਡ ਕਰਨੀ ਜਾਇਜ਼, ਹੁਣ 1.5 ਲੱਖ ਮੰਗੇਗਾ ਹਰਿਆਣੇ ਵਾਲਿਆਂ ਵਾਂਗੂ?
ਮੰਗੋਂ ਡੇਢ ਮੰਗ ਲਿਆ ਤਾਂ ਵੀ ਵਿਕ ਜਾਣੀ ਆ। ਕਿਉਂਕਿ ਮੱਝ ਹੀ ਬਾਹਲੀ ਚੰਗੀ ਆ। ਆਪਾਂ 92,000 ਦੀ ਦੇ ਦੇਣੀ ਆ ਯਾਰ।
ਇਹ 12 ਕਿਲੋ ਦੁੱਧ ਵਾਲੀ।
ਮੈਂ ਕਹਿੰਦਾ 12 ਕਿਲੋ 92,000 ਦੀ ਦਊਂਗਾ। ਕੋਈ ਵੀਰੇ ਸਾਈ ਪਾ ਦੇ ਪਹਿਲਾਂ 10,000 ਰੁਪਈਆ, 14 ਕਿਲੋ ਚਵਾ ਕੇ ਦੇ ਦੂੰਗਾ। 10 ਦਿਨਾਂ ਦਾ, ਹਫ਼ਤੇ ਦਾ ਟਾਈਮ ਲਾਉਂਗਾ।
15-20 ਦਿਨਾਂ ਦੇ ਪਸ਼ੂ ਆਉਂਦਾ ਦੁੱਧ ਤੇ।
ਵੀਰੇ, ਹਜੇ ਕੜ ਨਹੀਂ ਚੱਲਿਆ ਤਾਂ 12 ਕਿਲੋ ਹੋਣਾ।
12 ਕਿਲੋ ਹੋਣਾ।
ਠੀਕ ਆ, ਜਦੋਂ ਕੜ ਚੱਲ ਗਿਆ ਤਾਂ ਗੱਲ ਕਿੱਥੇ ਪਹੁੰਚੂਗੀ?
ਸਹੀ ਗੱਲ।
ਨਹੀਂ ਪਹੁੰਚਣੀ ਬਾਈ।
ਨਹੀਂ ਪਹੁੰਚਣੀ, ਸਹੀ ਗੱਲ ਹੈ।
ਪਹਿਲੀ ਗੱਲ, ਇੰਨੇ ਰੇਟ 'ਚ ਕੋਈ ਦੇ ਗਿਆ, ਇੰਨੇ ਰੇਟ 'ਚ ਕੋਈ ਦੇ ਗਿਆ, ਇਹੋ ਜੀ ਮੱਝ ਬਰਾਬਰ ਮੈਂ ਲੈ ਲੂੰਗਾ ਆਪ।
92,000 ਚ ਮਿਲਣੀ ਨਹੀਂ ਗੀ।
ਮੈਂ ਆਪ ਲੈ ਲੂੰਗਾ। ਇੰਨਾ ਦੁੱਧ ਹੋਵੇ ਤੇ ਏਡੀ ਮੱਝ ਹੋਵੇ।
ਬਈ ਕਿਸੇ ਨੇ ਹਵਾਨੇ ਹੂਨੇ ਦੀ ਪੂਰੀ ਸਾਫ ਆ।
ਵੀਰੇ, ਕੱਲੀ ਮੱਝ ਡਰਦੀ ਆ, ਸੁਥਰੀ ਬਹੁਤ ਆ।
ਸੁਥਰੀ ਬਹੁਤ ਆ।
ਚਵਾਈ ਗਵੰਡੀਆਂ ਘਰੇ ਆਵਾਜ਼ ਆਊਗੀ।
ਠੀਕ ਆ।
ਬਾਲਟੀ ਚ ਕੋਈ ਚੋਂਦਾ ਪਿਆ, ਕੋਈ ਤੜਕੇ ਨਾ ਚੋਵੇ, ਜਵਾਕ ਉੱਠ ਪੈਣਗੇ।
ਸਹੀ ਗੱਲ ਹੈ ਜੀ।
ਹਾਂ।
ਤੇ ਜਿਹੜਾ ਨਗ ਨੰਬਰ ਆ ਗਿਆ ਆਪਣਾ 4 ਉਹ ਹੋ ਗਏ ਆ, 6 ਨੰਬਰ ਆ ਗਿਆ।
6 ਨੰਬਰ ਆ ਵੀਰੇ। ਦੂਜਾ ਸੂਆ ਵੀਰੇ, ਝੋਟੀ ਸੂਈ ਆ।
ਠੀਕ ਆ।
ਮਗਰ ਕੱਟੀ ਆ।
ਕੱਟੀ ਆ ਜੀ?
ਕੱਟੀ ਆ ਜੀ, 4-5 ਦਿਨ ਹੋ ਗਏ ਸੂਈ ਨੂੰ। ਇਸ ਟਾਈਮ 10-11 ਕਿਲੋ ਦੁੱਧ ਤਿਆਰ ਹੋਊਗਾ।
ਇਹਦੇ ਥੱਲੇ ਵੀ?
ਇਸ ਥੱਲੇ।
ਥਣਾਂ ਦੀ?
ਥਣਾਂ ਦੀ ਮੈਂ ਕਹਿੰਦਾ ਵੀਰੇ ਘਰੇ ਜਾ, ਘਰ ਤੱਕ ਜ਼ਿੰਮੇਵਾਰੀ ਆ ਕਿ ਭੂਰ ਛਿੱਟਾ ਵੀ ਕੱਢ ਦੂਗਾ ਤਾਂ।
ਠੀਕ ਆ।
ਭੂਰ ਛਿੱਟੇ ਦੀ ਵੀ ਗਾਰੰਟੀ ਆ ਆਪਣੀ।
ਠੀਕ ਆ।
ਹੋਰ ਦੱਸ, ਜਿੱਡੀ ਮਰਜ਼ੀ ਕੋਈ ਖਿੱਚ ਕੇ ਧਾਰ ਮਾਰ ਲੈ, ਜੇ ਧਾਰ ਧਾਰ ਪਾੜ ਗਈ, ਜ਼ਿੰਮੇਵਾਰ ਆ।
ਉਹ ਵੀ ਜ਼ਿੰਮੇਵਾਰ ਆ।
ਹਾਂ।
ਜਿਹੜੀ ਚੀਜ਼ ਦੀ ਗਾਰੰਟੀ ਆ, ਉਹਦੀ ਗਾਰੰਟੀ ਆ, ਤੇ ਐਵੇਂ ਆਪਾਂ ਹੋਰ ਗਲਤ ਗਾਰੰਟੀਆਂ ਚੱਕੀ ਜਾ ਕੇ ਬਾਅਦ ਚ ਲਾਂਭਾ ਲਈ ਜਾ ਕੇ, ਉਹਦਾ ਫਾਇਦਾ ਕੋਈ।
ਦੇਖ, ਯੂਟਿਊਬ ਰੱਬ ਨੇ ਆਪਾਂ ਨੂੰ ਦਿੱਤੀ ਨਾ ਬਹੁਤ ਵਧੀਆ ਕਾਰੋਬਾਰ ਚਲਾਉਣ ਵਾਸਤੇ। ਇਹਦਾ ਨਜਾਇਜ਼ ਫਾਇਦਾ ਨਾ ਚੱਕੋ, ਜਾਇਜ਼ ਚੱਕੋ।
ਕਿਉਂਕਿ ਜੇ ਵੀਰੇ ਇਹ ਰੁਕ ਗਈ ਤਾਂ ਕਈਆਂ ਦੀ ਰੋਟੀ 'ਚ ਲੱਤ ਵੱਜਣੀ।
ਵੀਰੇ ਦੇਖ, ਲੋਕੀ ਵੇਂਹਦੇ ਆ ਆਪਾਂ ਨੂੰ ਕਮਾਈ ਵਾਸਤੇ, ਆਪਾਂ ਨੂੰ ਕਮਾਈ ਹੁੰਦੀ ਆ, ਠੀਕ ਆ। ਕਿੰਨੇ ਬੰਦਿਆਂ ਦਾ ਰੋਜ਼ਗਾਰ ਚੱਲਦਾ ਇਹਦੇ ਸਿਰ ਤੋਂ।
ਬੰਦੇ, ਬਹੁਤ ਬੰਦਿਆਂ ਦਾ ਰੋਜ਼ਗਾਰ ਚੱਲਦਾ, ਅੜੀ ਨਾੜੀ ਜੁੜੀ ਵੀ।
ਦੇਖ ਵੀਰੇ, ਕਮਾਈ ਕਰਨੀ ਹਰੇਕ ਨੇ।
ਪੈਸੇ ਨੂੰ ਹੀ ਫਿਰਦਾ ਹਰੇਕ ਬੰਦਾ ਬਾਈ।
ਦੇਖੋ, ਪੈਸੇ ਵੀਰੇ 2000 ਵੱਧ ਲੈ ਲਓ, ਪਰ ਸਹੀ ਪਸ਼ੂ ਦਿਓ ਅਗਲੇ ਨੂੰ।
ਸਹੀ ਪਸ਼ੂ ਦਿਓ ਜੀ, ਸਹੀ ਗੱਲ ਹੈ।
ਠੀਕ ਆ, ਅਗਲੇ ਨੇ ਵਿਸ਼ਵਾਸ ਕੀਤਾ ਆਪਣੇ ਤੇ ਹਰੇਕ ਬੰਦੇ ਨੇ।
ਠੀਕ ਹੈ ਜੀ।
ਤੇ ਜੇ ਵਿਸ਼ਵਾਸ ਆਪਾਂ ਭੰਗ ਕਰਾਂਗੇ ਵੀਰੇ, ਆਪਣੀ ਗਲਤੀ ਹੈ।
ਫਿਰ ਗਲਤ ਹੈ ਜੀ।
ਹੈਨਾ, ਅਗਲਾ ਵੀਰੇ ਗਾਲਾਂ ਕੱਢਦਾ, ਕੋਈ ਫਾਇਦਾ ਨਹੀਂ ਗਾਲਾਂ ਲੈਣ ਦਾ। ਪਸ਼ੂ ਚੰਗਾ ਦੋ, ਦੁੱਧ ਦੋ ਅਗਲੇ ਨੂੰ।
ਦੁੱਧ ਦਿਓ ਜੀ।
ਸਹੀ ਹੈ ਵੀਰੇ।
ਇਹਦੀ ਜਾਇਜ਼ ਜੀ ਡਿਮਾਂਡ?
88,000 ਰੁਪਿਆ ਵੀਰੇ ਆਪਾਂ ਲੈਣਾ ਵਾ।
88,000।
ਬਸ ਗੱਲ।
ਜੋੜਾ ਲੈ ਜੇ?
ਜੋੜਾ ਲੈ ਕੇ ਵੀਰੇ ਛੂਟ ਛੱਪੇ ਵਾਲਾ ਮਾਨ ਤਾਨ ਹੋਊਗਾ, ਕੋਈ ਜਮਾ ਥੱਲੇ ਬਹਿ ਗਿਆ ਫਿਰ ਨਹੀਂ ਹੋਣਾ ਸੌਦਾ।
ਫੇਰ ਨਹੀਂ ਹੋਣਾਗਾ। ਚਲੋ ਖੁਸ਼ ਕਰ ਦਾਂਗੇ।
ਖੁਸ਼ ਕਰਾਂਗੇ ਵੀਰੇ। ਮੈਂ ਕਿਹਾ ਹੁਣ ਬੰਦਾ ਆ ਮੁੜਦਾ ਨਹੀਂ ਜੇ ਲੈਣ ਆਇਆ, ਜੇ ਪੂਛ ਮਰੋੜਨ ਆਇਆ ਉਹ ਗੱਲ ਵੱਖਰੀ ਆ।
ਉਹ ਵੱਖਰੀ ਗੱਲ ਹੈ ਜੀ। ਬਾਕੀ
ਦੇਖ ਸਿੰਗ ਵੇਖ ਵੱਡੇ ਵੀਰੇ ਕਿੱਡੇ ਚੰਗਾ, ਕੁਆਲਿਟੀ ਪੂਰੀ ਆ। ਕਿਸੇ ਪਾਸਿਓਂ ਕੋਈ ਨੁਕਸ ਕੱਢ ਦੂ ਕਿਸੇ ਪਸ਼ੂ ਦਾ ਆਪਾਂ ਜ਼ਿੰਮੇਵਾਰ ਆ। ਜਿਹੜਾ ਹੈਗਾ ਆਪਾਂ ਦੱਸ ਦਈਦਾ ਪਹਿਲਾਂ।
ਜਿਹੜਾ ਹੈਗਾ ਉਹ ਦੱਸ ਦੇਈਦਾ, ਸਹੀ ਗੱਲ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।